ਇਹ ਲਗਾ ਚਾਲੀ ਕੋਈ ਪੈਂਤੀ ਦਾ।
ਨਹੀਂ ਵੇਚਾਂਗੇ।
ਲਓ ਜੀ। ਹਾਂ ਜੀ, ਕਿੱਧਰ ਆ ਗਿਆ?
ਉਹ ਲਾਣੇਦਾਰ ਇੱਧਰ ਆ ਜਾ, ਤੂੰ ਇਹਦਾ ਸੌਦਾ ਕਰ।
ਆਇਆ ਨਾ ਨਾ ਆਪਾਂ ਮੈਂ ਉਹ ਛੱਡ ਦੂੰ,
ਆ ਦੇਖ ਲੈ ਬੱਕਰੇ ਨੂੰ।
ਹਾਂ,
ਛੱਡ ਦੂੰ ਮੈਂ। ਆ ਲਓ ਜੀ, ਕਿਹਦਾ ਬੱਕਰਾ ਹੈ?
ਓਏ ਆ ਜਾ।
ਆਇਆ ਬਾਪੂ ਰੇ, ਆਇਆ। ਸ਼ੇਖੂ ਆ ਬੰਦਾ, ਸ਼ੇਖੂ ਸ਼ੇਖੂ ਬੰਦਾ ਹੈ।
ਆ ਇਸੇ ਨਹੀਂ ਕਰਨਾ ਬੋਲ ਭਾਈ।
ਹਾਂਜੀ, ਪਰੇ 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 ਹੋ, ਪਰੇ ਹੋ। ਇਹ ਦ- ਹਾਂ, ਤੂੰ ਮੇਰਾ ਕੋਈ ਦੋਸ਼ੀ ਨਹੀਂ ਹੈਗਾ।
ਹੂੰ ਹੂੰ ਹੂੰ।
ਇਹ ਦਿਨ ਰਹਿ ਗਏ ਸਾਰੇ ਵੀਹ ਅੱਜ।
ਅੱਛਾ ਜੀ।
ਵੇਚ ਗਿਆ, ਵੇਚ ਗਿਆ, ਨਹੀਂ ਸਾਲ ਬਾਅਦ ਫੇਰ ਰੱਖਣਾ ਪਊ।
ਚਲੋ ਕੋਈ ਨਾ, ਕੋਈ ਨਾ, ਖਾਈ ਜਾਊ ਬੱਚੇ ਖਾਈ ਜਾਊਗਾ।
ਤੇਰੇ ਦੋ ਪੈਸੇ ਕੰਮ ਆਉਣਗੇ, ਕੋਈ ਜਵਾਕ ਦੇ ਨਾਂ ਕਰਾ ਦੀ ਜਾ ਕੇ, ਚਾਹੇ ਕੋਈ ਆਪਦੇ।
ਜਵਾਕ ਦੇ ਨਾਂ ਨਹੀਂ ਕਰਾਉਂਦੇ ਜਵਾਕ, ਭੈਣ ਚੋ ਅੱਜ ਕੱਲ ਦੇ ਨਮਾਂ ਦੇ ਚੱਕਰ ਹੁਣ ਆਪਦੇ ਨਾਂ ਕਰਾ, ਆਪਦੇ ਨਾਂ ਕਰਾਵਾਂਗੇ।
ਹਟ ਜਾ, ਆਪਦੇ ਘਰ ਘਰਾਂ ਦੇ ਨਾਂ ਕਰਾ ਦੀ, ਆਪਦੇ ਘਰਾਂ ਦੇ ਨਾਂ ਕਰਾ ਦੀ।
ਆਪਣੇ ਨਾਲ ਕਰਾਈਆਂ ਫਰੀ।
ਆਪਦੇ ਨਾਂ ਹੀ ਕਰਾ ਲਾਂਗੇ।
ਘਰ ਹਟ ਜਾ, ਜਾਂ ਜਿਹੜੀ ਘਰਾਂ ਦੇ ਨਾਂ ਕਰਾ ਦੀ।
ਓਏ ਇਹੋ ਜਿਹੇ ਕੋਈ ਹੋਰ ਲੈ ਲਾਂਗੇ।
ਆ ਚੱਲ ਐਂ ਕਰ ਲਾਂਗੇ ਯਾਰ, ਤੇਰੀ ਮੰਨ ਲੈਨੇ, ਹੋਰ ਦੱਸ।
ਆ ਘਰ ਵਾਲੀ ਤਾਂ ਨਹੀਂ ਭਜਦੀ, ਘਰ ਵਾਲੀ ਤਾਂ
ਉਹਦਾ ਉਹਦਾ ਸਵਾ ਦਿੰਦੀ ਉਹਦਾ।
ਭੱਜ ਕੇ ਕਿੱਦਾਂ
ਇਹਦਾ ਪੁੱਠੇ ਰਾਹ ਪੈ ਗਏ।
ਹਾਂ, ਲੈ ਫੜੋ ਜੀ।
ਹਾਂਜੀ।
ਨਾ ਘਰੇ ਹੋਰ ਕਬੀਲਦਾਰੀਆਂ ਥੋੜੀਆਂ।
ਹਟ ਜਾ, ਉਹ ਐਵੇਂ ਨਹੀਂ ਕਰਦੀ ਹੈਗੀ ਉਹ।
ਹਾਂ, ਦੇਖ ਤਾਂ
ਹਾਂ, ਉਹ ਐਂ ਕਰਦੀ।
ਪੱਚੀ ਹਜ਼ਾਰ ਬੱਕਰਾ ਪਾ ਹੈਂ, ਪੱਚੀ ਹਜ਼ਾਰ ਬੰਬੂ ਨਾਲ ਫੋਨ ਮੁੱਲ ਠੋਕ ਕੇ ਲਾਤਾ।
ਬਾਹਲਾ ਲਾਤਾ ਯਾਰ।
ਨਾ ਤੂੰ ਇੱਥੇ ਹੀ ਰਹੀ, ਹੁਣ ਜਾਈ ਨਾ।
ਨਹੀਂ ਜਾਣਾ।
ਨਹੀਂ, ਇੱਥੇ ਹੀ ਆ ਮੈਂ, ਕਿਤੇ ਨਹੀਂ ਜਾਣਾ।
ਜਦੋਂ ਹਾਂ ਨਾ ਮੈਨੂੰ ਦੱਸ ਕੇ ਜਾਈ।
ਟਰਾਲੀ ਮੈਂ ਵਿਹਲੀ ਕਰਕੇ ਜਾਣੀ ਆ, ਇੱਥੇ ਹੀ ਆ ਮੈਂ।
ਰਸਤਾ ਦੋ ਜੀ ਕੋਈ ਪਤਾ ਲੱਗੇ ਨਾ, ਰਾਹ ਪਾਓ ਕੋਈ।
ਰਾਤ ਨੂੰ ਆਹ ਪਾ ਦੇ ਮਾੜਾ ਮੂੰਹ ਚੱਕ ਦੇ ਪਰਾਂ।
ਬਿਆਲੀ ਹਜ਼ਾਰ ਦਾ ਦੇ ਦਿਆਂਗੇ।
ਥੱਲੇ ਆ ਬਿਆਲੀ ਬੂਲੀ ਤੋਂ।
ਤੂੰ ਦੱਸ ਦੇ ਹੁਣ, ਉਹ ਤਾਂ ਦੱਸ।
ਚਾਲੀ ਤੋਂ ਥੱਲੇ,
ਛੱਬੀ ਹਜ਼ਾਰ ਦਾ ਬੱਕਰਾ ਪਾ।
ਛੱਬੀ ਹਜ਼ਾਰ ਬਿਆਲੀ ਤੋਂ ਥੱਲੇ ਹੋ ਗਿਆ, ਥੱਲੇ ਹੁੰਦਾ ਹੈ।
ਹੂੰ ਹੂੰ ਆਹ ਥੋੜਾ ਜਿਹਾ ਹੁੰਦਾ ਵਾ ਫਰਕ,
ਬਿਆਲੀ ਤੋਂ ਥੱਲੇ ਹੁੰਦਾ।
ਚੱਲ ਕੋਈ ਮਰਜ਼ੀ ਹੋਵੇ ਯਾਰ, ਆਪ ਮਾਲ ਦੀ ਸਮਝ ਚੱਲਣਾ।
ਥੋੜਾ ਜਿਹਾ ਅੱਧ ਕਰਾ ਹੀ ਫਰਕ ਹੋ ਗਿਆ ਅੱਧ।
ਦੱਸ ਫਿਰ।
ਠੀਕ ਆ ਫਿਰ, ਜੈ ਜਾ ਹੁਣ ਇਹ ਇਹ ਵੀ ਦੇ ਲਾ, ਆਪਾਂ ਦੋ ਨੂੰ ਲੈ ਜੂ ਟੋਜਨ ਪਾ ਲਈਏ ਤਾਂ ਖਿੱਚ ਕੇ।
ਇਹ ਤਾਂ
ਇਹਦਾ ਤਿੰਨ ਨੂੰ ਵੀ ਲੈ ਜੂ।
ਹਾਂ।
ਬਈ ਯਾਰ ਹੁਣ ਇਹ ਤੇ ਕਿਹੜਾ ਕੋਈ ਫੀਮ ਢੋਣੀ ਆ ਜਿਹੜੀ ਉੱਤੇ ਚੜ ਕੇ ਲੈ ਹੋਰ ਇਹ ਤਾਂ ਜਿੱਥੇ ਜਾਣਾ ਉੱਥੇ
ਇਹਦਾ ਲੈ ਜਾਓ, ਕੋਈ ਗੱਲ ਨੀ। ਹਾਂ, ਇਹਦਾ ਕਮਾਨੀ ਬਾਤ ਯਾਰ। ਗਾਹਾਂ ਹਟ ਜਾ, ਕੀ ਹੈ ਅਸਲ ਜਾ ਕੇ ਹਜ਼ਾਰ ਖੰਡ ਨਹੀਂ ਵੇਚ ਲੈਣਗੇ
ਹੂੰ
ਉਹ ਦੋ ਜਾਣੇ ਉੱਤੇ
ਯਾਰ।
ਹੂੰ ਹੂੰ
ਚੜ ਕੇ ਦੱਸ ਕੇ ਭਜਾਉਣਾ ਹੈ।
ਹੂੰ, ਇੰਨੇ ਕੀ ਹਜ਼ਾਰ।
ਐਨੇ ਬੜੀ ਲੁੱਟ ਨਹੀਂ ਹੈਗੀ।
ਠੀਕ ਆ ਫਿਰ, ਜੈ ਜੀ ਹੁਣ ਤਾਂ ਭੈਣ ਨੂੰ ਵਜਨ ਹੈ।
ਥਾਪੀ ਮਾਰਦਾ ਹੁਣ, ਥਾਪੀ ਮਾਰਦਾ,
ਨਹੀਂ
ਥਾਪੀ ਮਾਰਦਾ, ਤੇਰੇ ਹੱਕ ਤੇ ਥਾਪੀ ਵੱਜੂਗੀ।
ਨਹੀਂ ਨਹੀਂ ਨਹੀਂ, ਬਾਹਲਾ
ਜੇ
ਦੇਖੀਏ ਮੇਰਾ ਪੱਟ ਬਣਾ ਬਣਨਾ ਨਹੀਂ ਸਭ।
ਨਹੀਂ।
ਮਹਾ ਜੇ ਟੁੱਟ ਜੇ ਪੱਟ ਜਰਾ, ਜਮੀ ਕਹਿ ਮੇਰੀ ਜੇ ਪੱਟ ਟੁੱਟ ਜੇ ਯਾਰ।
ਹਾਂ, ਕੋਈ ਗੱਲ ਨੀ। ਜੋੜ
ਥਾਪੀ ਮਾਰਦਾ, ਥਾਪੀ ਮਾਰ ਅੱਜ ਮਾਰੂੰਗਾ ਥਾਪੀ ਦਾ ਅੱਬਾ ਬਣੇ ਨਾ ਬਣੇ ਯਾਰ। ਨਾ ਫੜ ਜਾ, ਮੈਂ ਪੱਕੇ ਨਹੀਂ ਮਾਰੂੰਗਾ।
ਮਾਰ ਦੇਖੀ ਤਾਂ ਠੋਕ ਦੇ।
ਹੂੰ ਜੇ ਪੱਕੇ ਦੇ ਹੋ ਗਿਆ ਕੋਈ ਗੱਲ ਨਹੀਂ।
ਮਾੜਾ ਵੀ ਹੋਣਾ ਚਾਹੀਦਾ।
ਨਹੀਂ, ਖੜ ਜਾ।
ਹਾਂ,
ਜਿਹੜਾ ਤੂੰ ਊਈਂ ਅੜ ਗਿਆ,
ਕਰ ਲਓ, ਕਰ ਲਓ ਬਈ ਮਾੜਾ ਜਿਹਾ।
ਨਹੀਂ, ਉਹੀ ਨਹੀਂ ਅੜਦਾ ਮੈਂ ਜੇ ਮੈਨੂੰ।
ਜਿਹੜਾ ਊਈਂ ਅੜ ਗਿਆ, ਇਹਦਾ ਕਹਿਣਾ ਕੀ ਹੈ?
ਮੈਂ ਦੇਖਾਂ ਕੀ ਲਾਉਂਦਾ ਇਹ।
ਹਾਂ।
ਨਹੀਂ ਤੇਰਾ ਬੱਕਰਾ ਫੁੱਲ ਮੈਂ ਹੀ ਵੇਚੂਗਾ।
ਅੱਛਾ।
ਤੀਹ ਹਜ਼ਾਰ ਦਾ ਬੱਕਰਾ ਦੇ ਯਾਰ।
ਤੇਰਾ ਭਲਾ ਹੋ ਜਾਏ, ਇੱਥੇ ਰੱਖੋ ਮੇਰਾ ਪੱਟ ਦੁਖਣ ਲਾਤਾ।
ਐਂ ਦੀ ਹੋ ਗਿਆ ਕੰਮ ਹੈ।
ਤੇਰੇ ਮਾਰਦੀ ਓਏ, ਇੱਧਰ ਲੋ ਲੈ, ਇੱਧਰ ਮਾਰਦੀ ਥੱਪੀ ਦੇ ਪੱਟ ਤੇ ਮਾਰਤੀ।
ਕਿਵੇਂ
ਇਹਨੇ ਪੱਟ ਤੇ ਮਾਰਦੀ ਨੇ।
ਮੇਰੇ ਪੱਟੇ ਮਾਰਦੀ।
ਉਹ ਬੱਚੇ ਦੇ ਮੈਂ ਮਾਰਨਾ ਹੋਰ।
ਆਵਾਜ਼ ਨਿਕਲੀ ਨਹੀਂ ਚਾਚਾ।
ਬਾਈ ਮੈਂ ਤੁਸੀਂ ਸੌਦਾ ਹੋਵੇ ਕੋਲ ਦੇ ਦੇ ਬੱਕਰਾ ਬਈ, ਹੁੰਦਾ ਦਸ ਬਾਰਾਂ ਰੁਪਏ ਲੱਗ ਗਏ। ਤੂੰ ਕਿੱਥੇ ਜਾ ਕਰਨਾ ਯਾਰ?
ਤੂੰ ਮੈਨੂੰ ਤੂੰ ਵੀ ਚੱਲ।
ਓਏ ਹਾਂ, ਤੂੰ ਕਿੱਥੇ ਜਾ?
ਸਹੀ ਟਿਕਾਣੇ ਤੇ ਆ ਜਾ, ਸਹੀ ਟਿਕਾਣੇ ਤੇ।
ਜਾਂ ਮੈਨੂੰ ਕਹੀ ਨਾ ਆਪਾਂ ਕਹਿੰਦੇ ਟਿਕਾਣਾ ਯਾਰ, ਮੈਨੂੰ ਹੀ ਪੁੱਛੀ ਜਾਂਦੇ ਯਾਰ,
ਦੇ ਦੇ ਪੱਕਾ ਜਿਹਾ।
ਮੈਨੂੰ ਹੀ ਕਹੀ ਜਾਂਦਾ ਕੋਈ।
ਮੈਂ ਉਹਦੇ ਕਹਿਣ ਕੋ ਦੋ ਦੋ ਚਾਰ ਚਾਰ ਟੁੱਟਦਾ ਤੇ ਤੂੰ ਇਹਦੇ ਕਹਿਣ ਕੋ ਪੰਜ।
ਬਾਈ ਜੀ ਇੱਕ ਮਿੰਟ ਗੱਲ ਸੁਣੀ ਮਾੜਾ, ਗੁੱਸਾ ਨਾ ਕਰੀ।
ਨਹੀਂ, ਗੁੱਸਾ ਨਹੀਂ ਕਰਦਾ ਮੈਂ ਗੁੱਸਾ।
ਜਦੋਂ ਆਪਾਂ ਕਿਸੇ ਬਗਾਨੇ ਪਿੰਡ 'ਚ ਜਾਂਦੇ ਆ, ਆਪਾਂ ਨੂੰ ਪਤਾ ਨਹੀਂ ਹੁੰਦਾ, ਆਪਾਂ ਪੁੱਛਦੇ ਆ ਨਾ ਵੀ ਫਲਾਣੇ ਦਾ ਘਰ ਕਿਹੜਾ ਹੈ, ਤੇ ਜਦੋਂ ਇਹਨੂੰ ਪਤਾ ਹੋਵੇ ਤੂੰ ਕੀ ਕਹਿਣਾ ਹੈ, ਇਹ
ਹਾਂ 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 ਹਾਂ, ਪੁੱਛਦੇ ਆ। ਹਾਂ ਹਾਂ,
ਹਾਂ ਮੈਂ
ਤੂੰ ਦੱਸੇਗਾ ਤਾਂ ਇਹ ਤਾਂ ਤੈਨੂੰ ਘਰ ਪੁੱਛਦਾ
ਮੈਂ ਤਾਂ ਹਾਂ ਮੈਂ ਤਾਂ
ਹਾਂ ਵੀ
ਵੀ
ਦੱਸਤਾ,
ਕਿ- ਤੇਰਾ
ਫਲਾਣੇ ਦਾ ਘਰ ਕਿਹੜਾ ਹੈ,
ਮੈਂ ਤਾਂ
ਵੀ ਤੇਰਾ ਪਿੰਡ
ਤੈਨੂੰ
ਘਰ ਦੇ ਛੱਡਿਆ,
ਕਿਹੜਾ,
ਆਏ ਪੁੱਛਦਾ ਵੀ ਕਿੰਨੇ ਦਾ ਵੇਚੇਗਾ।
ਮੈਂ ਤਾਂ ਘਰ ਦੱਸਤਾ।
ਵੀ ਕਿ- ਵੀ ਕਿੱਥੇ ਤੇਰਾ ਪਿੰਡ ਆ, ਕਿਹੜਾ ਹੈ?
ਇੱਕੋ ਹੀ ਗੱਲ ਕਰਦੇ ਆ, ਚਾਲੀ ਤੋਂ ਥੱਲੇ ਨਹੀਂ ਦੇਣਾ ਬਸ।
ਹਾਂ, ਤੈਨੂੰ ਗੱਲ ਕੀ ਕਰਦਾ, ਵੇਚੀ ਨਾ ਵੇਚੀ ਆ ਫੜੀ ਆ ਫਾਤਾ ਨਾ ਵੇਚੀ ਨਾ ਵੇਚੀ ਯਾਰ, ਕਰਦਾ ਓਏ।
ਨਹੀਂ ਨਹੀਂ, ਮੈਂ ਹੋ ਮੈਂ ਨਹੀਂ ਮੈਂ ਕਹਾ ਹਾਂ
ਹੋ ਗਿਆ
ਹੋ ਗਿਆ ਹੋ ਗਿਆ, ਹੁਣ ਤਾਂ ਹੋ ਗਿਆ ਹੋ ਗਿਆ। ਭੈਣ ਦੀ ਗੱਲਾਂ ਕਿਹੜੇ ਹੋ ਗਿਆ ਹੋ ਗਿਆ ਬੱਕਰਾ ਭੈਣ ਯਾਰ। ਪੈਸੇ ਪੈਸੇ ਪਾ ਪੈਸੇ, ਬੇਇੱਜ਼ਤੀ ਕਰਾਉਣੀ ਹੋ ਮੇਰੀ, ਪੈਸੇ ਪਾ,
ਠੀਕ ਹੈ।
ਓਕੇ
ਬੇਇੱਜ਼ਤੀ ਕਰਾਉਣੀ ਲੈ ਬਾ।
ਓਕਾ ਲਾਇਆ ਲਾਇਆ ਕਾਕਾ ਇਹ ਬੱਕਰਾ ਦਾ
ਠੀਕ ਆ ਯਾਰ, ਬੱਕਰਾ ਯਾਰ, ਭੈਣ ਹੋਈ ਭੈਂਸ ਵਰਗਾ ਬੱਕਰਾ ਯਾਰ। ਦੇ ਪੈਸੇ ਬਾਈ ਨੂੰ।
ਨਹੀਂ ਭੁਗਦਾ ਹਜੇ ਵੀ।
ਨਾ ਨਾ ਹੈ
ਨਹੀਂ ਨਾ, ਰਹਿਣ ਦੇ, ਉਹ ਕਹਿੰਦਾ ਫੁਕਰਾ ਨਹੀਂ।
ਪਹਿਲਾਂ ਪੜਦੇ ਪਹਿਲਾਂ ਹੀ ਬੱਕਰਾ ਭਜਦਾ ਖਿਸਕਦਾ ਫੜਾ ਦੇ, ਸਾਨੂੰ ਤਾਂ ਕੋਈ ਨਹੀਂ ਹੈਗਾ।
ਨਹੀਂ ਨਹੀਂ, ਖੜ ਜਾ ਨਾ ਬੰਦੇ ਤੋਂ। ਹਾਂ, ਕਿਉਂ ਹੁਣ ਕੀ ਗੱਲ ਹੋ ਗਈ ਯਾਰ?
ਨਹੀਂ
ਯਾਰ ਤੂੰ ਮੇਰੀ ਬੇਇੱਜ਼ਤੀ ਕਰਾਈ ਜਾਂਦਾ, ਖੜ ਜਾ ਯਾਰ।
ਰਹਿਣ ਦੇ, ਸਾਡੇ ਵੀ ਪਿੱਛੇ ਹਟ ਗਏ, ਉਹ ਕਹਿੰਦੇ ਨਹੀਂ ਦਿੰਦੇ ਹੁਣ ਅਸੀਂ।
ਪੈਂਤੀ ਹੁੰਦਾ ਕਿੰਨਾ ਹੈ?
ਲੈ ਚੱਕ ਆਹ ਦੇਖ ਹਟ ਗਏ।
ਉਹ ਕੀ ਕੀ ਕਹਿੰਦੇ
ਬੱਤੀ ਕਹਿ ਦੀ ਪੈਂਤੀ।
ਪੈਂਤੀ ਕਿਹਾ ਦੀ ਮਤਲਬ ਬਈ ਆਪਾਂ ਝੂਠ ਨਹੀਂ ਵੱਢ ਰਹੇ ਯਾਰ।
ਸਹੀ ਗੱਲ ਆ।
ਜੇ ਜਾਨ ਉੱਠ ਜੇ ਝੂਠ ਵੱਢਣਾ ਹੈਗਾ ਆਪਾਂ ਯਾਰ।
ਉਹ ਚੱਲਦਾ ਨਹੀਂ, ਉਹ ਕਹਿੰਦੇ
ਜਾਂ ਤੀਹ ਦਾ ਚੱਲਦਾ
ਠੀਕ ਅਸੀਂ ਖੜੇ ਆ ਯਾਰ।
ਤੇਰਾ
ਠੀਕ ਹੈ ਸੀ।
ਉਹ ਯਾਰ ਮਕਾਈ ਮਾ ਜਾਂਦਾ ਯਾਰ।
ਵਾਲੇ ਤਾਂ ਬਥੇਰੇ ਹੁਣ
ਹੈਂ,
ਪੈਂਤੀ ਦਾ
ਕਿਵੇਂ
ਉਹ ਨਹੀਂ ਮੰਨ ਲਿਆ ਕਰ, ਮੈਨੂੰ ਪਤਾ
ਬਾਅਦ ਛੱਤੀ ਨੂੰ ਚੱਲੂਗਾ।
ਨਹੀਂ ਨਹੀਂ ਲੈਂਦਾ
ਸੀ ਉਹ ਤਾਂ ਪਿੱਛੇ ਹਟਦੇ ਨੇ।
ਕਿਵੇਂ?
ਇੱਕ ਦਾ ਵੀ ਪੰਜ ਮਾਰਿਆ ਤੂੰ ਐ।
ਪੰਜ ਸੌ ਬੰਦਾ
ਤੂੰ ਵੀ ਭੈਣ ਚੋਦ ਚਾਚਾ ਕੱਚਾ ਕੰਮ ਕਰਦਾ ਕਹਿੰਦਾ ਯਾਰ, ਨਾ ਵੇਚਣ ਦਿੱਤਾ ਨਾ ਵੇਚਿਆ।
ਖੜਾ ਰਹਿਣ ਦੇ।
ਆਪ ਹੀ ਖਰਾਬ ਕਰਤਾ ਯਾਰ, ਗਲਤ ਗਲਤ ਹੋ ਗਿਆ ਸੌਦਾ।
ਸੌਦਾ ਕਰਦਾ ਯਾਰ, ਜਾ ਯਾਰ।
ਉਹ ਬੱਕਰਾ ਵਧੀਆ ਹੁਣ ਮੈਂ ਯਾਰ ਮਾਰਨਾ ਐ ਨੀ ਗੱਲ।
ਓ ਯਾਰ ਹੁਣ ਫੇਰ ਬੱਕਰਾ ਪੰਜ ਹਜ਼ਾਰ ਇਕੱਠਾ
ਨਹੀਂ ਮੈਥੋਂ ਨਹੀਂ।
ਉਹ ਵੀ ਬਾਬਾ ਵਧੀਆ ਬੱਕਰਾ ਯਾਰ, ਹੁਣ ਐ ਕਿਵੇਂ ਲੈ ਲਈ ਹੁੰਦੀ ਯਾਰ?
ਹੀ ਠੋਕਦਾ ਯਾਰ।
ਚਲ ਹੁਣ ਨਹੀਂ ਬਣਦਾ।
ਅੱਛਾ, ਹੁਣ ਉਹਨਾਂ ਨੂੰ ਮਾਰ ਮਾਰ
ਚੱਲ ਆ ਫੜ ਜਾ, ਤੇਤੀ ਹਜ਼ਾਰ ਦਾ ਬੱਕਰਾ ਲੈ ਕੇ ਦੇ ਜਾ।
ਤੇ ਕਿੰਨਾ ਉਹਨਾਂ ਨੂੰ ਦੱਸ ਨੂੰ ਸਹੀ ਆਵੇ
ਉਹ ਤੂੰ ਜਾ ਪਿੱਛੇ
ਬੱਤੀ ਤੋਂ ਤੇਤੀ ਲਾ ਦੀ।
ਹੈ।
ਤੂੰ ਮੈਨੂੰ ਫੜਾ ਦੇ, ਇੱਥੋਂ ਨਹੀਂ
ਇਹਨੂੰ ਫੜਾ ਦੇ ਜਾ ਜਾ ਜਾ।
ਕਿਆ ਤੂੰ ਕਰ ਲੈ,
ਬਸ ਲੈ ਫਿਰ, ਉਹ ਪਿੱਛੇ ਹਟਦੇ ਕੋਈ ਨਹੀਂ।
ਪੰਜ ਦਾ ਟੋਕਾ ਕਰਤਿਆ ਰਾ ਤੇ
ਜਾਨੀ
ਉਹ ਪਿੱਛੇ ਹਟਦੇ ਨੇ।
ਸਲਾਹ ਕਰ ਲੈਣੀ ਸੀ ਇਹਨਾਂ ਨਾਲ।
ਹਜ਼ਾਰ ਹਜ਼ਾਰ ਬਾਲ ਦਾ ਬੱਤੀ ਤੇਤੀ ਦਾ ਬਣ ਜਾਂਦਾ।
ਉਹ ਬੰਦਾ ਜੀ।
ਇਹਨਾਂ ਤੋਂ ਮਿਸਟੇਕਾਂ ਹੋ ਜਾਂਦੀਆਂ, ਇਹ ਮਿੱਠੂ ਤੋਂ ਹੋਈ ਆ ਮਿਸਟੇਕ,
ਹੂੰ ਹੂੰ ਅੱਛਾ ਜੀ, ਠੀਕ ਆ।
ਸਮਝਦਾ ਇਸ?
ਹਾਂ, ਸਮਝ ਗਿਆ ਮੈਂ।
ਹੁਣ ਬੱਕਰਾ ਲੈਣਾ ਮੈਂ, ਜੇ ਕਿਸੇ ਹਿਸਾਬ ਚ ਦੇਣਾ ਤਾਂ ਦੇ।
ਹਾਂ,
ਓ ਯਾਰ ਉਹ ਨਹੀਂ ਗੱਲ ਚਾਚਾ ਦੇਖ।
ਬਸ ਆਪ ਜੀ ਕੀ ਹੋਣੀ ਹੁਣ।
ਉਹ ਤਾਂ ਉਹ ਨਹੀਂ, ਜੇ ਤਾਂ ਤੂੰ ਕਹੇ ਵੀ ਉਹ ਉਹਦੇ ਲੱਗੇ ਤੇ ਵੀ ਉਹਦਾ ਕਹਿਣਾ, ਉੱਥੇ ਤਾਂ ਨਹੀਂ ਗੱਲ ਬਣਨੀ।
ਦੇਖ ਮੇ- ਮੇਰੀ ਵੀ ਗੱਲ ਸੁਣ ਲਾ। ਨਹੀਂ, ਮੇਰੀ ਗੱਲ ਸੁਣ ਲਾ, ਜੇ ਤਾਂ ਨਹੀਂ, ਮੇਰੀ ਵੀ ਸੁਣ ਲਾ।
ਕਿਉਂ ਜੇ ਉਹ ਵੀ ਇੱਕ ਮਿੰਟ ਸੁਣੀ, ਜੇ ਇੰਨੇ ਦਾ ਹੁੰਦਾ ਨਾ, ਜਿਹੜੇ ਜਿਹੜਾ ਇਹ ਤੋਂ ਲੈਂਦਾ ਸੀਗਾ ਉਹ ਪੈਸੇ ਦੇ ਦਿੰਦਾ
ਤੈਨੂੰ ਤੈਨੂੰ ਸਾਰੇ ਅਸੀਂ ਕਹਿ
ਉਹ ਤਾਂ ਠੀਕ ਆ, ਜੇ ਮੇਰੀ ਗੱਲ ਸੁਣ, ਜੇ ਉਹ ਹੁਣ ਸਾਨੂੰ ਪੈਂਤੀ ਗਿਣਾ ਜਾਂਦਾ ਸੀ, ਇਹ ਫੜਾ ਦੇਣਾ ਸੀ, ਪਰ ਨਹੀਂ ਹੁਣ ਇਹ ਅਸੀਂ ਪੈਂਤੀ ਤੋਂ ਥੱਲੇ ਦੇਣਾ ਨਹੀਂਗਾ ਬਸ।
ਉਹਨੇ, ਫਿਰ ਉਹੀ ਤਾਂ ਗੱਲ ਆ ਨਾ, ਖਰਾਬ ਕਰਤਾ ਨਾ ਸੌਦਾ।
ਹਾਂ ਬਸ, ਹਾਂ ਬਸ, ਹੁਣ ਇਹ ਦੇਣਾ ਨਹੀਂ। ਬਾਹਲੀ ਗੱਲ ਕੀ ਅਸੀਂ ਇਹ ਚਾਲੀ ਤੋਂ ਦੇ ਕੇ ਛੱਡਾਂਗੇ ਇਹਨੂੰ।
ਲਓ ਰੱਤ ਕਰ, ਚੱਲ ਕੋਈ ਨਹੀਂ, ਤੂੰ ਇੱਧਰ ਆ, ਇੱਧਰ ਮੇਰੇ ਵੱਲ ਮੇਰੀ ਗੱਲ ਤਾਂ ਸੁਣ ਲੈ ਪਹਿਲਾਂ।
ਹਾਂ, ਨਹੀਂ ਵੀਰੇ, ਦੇਣਾ ਨਹੀਂ ਹੁਣ ਬਸ। ਹਾਂ,
ਨਾ ਤਾਂ ਪੈਂਤੀ ਦਾ ਵਿਕੇ, ਨਾ ਵਿਕੇ ਚਾਲੀ ਦਾ, ਤੇਰਾ ਲੱਖ ਦਾ ਵਿਕਦਾ ਵੀਰੇ ਵੇਚ।
ਹਾਂ ਹਾਂ ਦੱਸ।
ਠੀਕ ਹੈ, ਤੇ ਜੇ ਰੁਪਈਏ ਗਿਣਨੇ ਤਾਂ ਮੇਰੇ ਤੋਂ ਸੁਣ।
ਹਾਂ ਬੋਲੋ।
ਫੜ ਫੜ, ਬੋਲੂ ਉਹ ਬੋਲੂਗਾ, ਤੱਤਾ ਤਾਂ ਨਹੀਂ ਹੈ।
ਨਹੀਂ ਨਹੀਂ ਅਸੀਂ ਵੇਚਣੇ ਪੈਂਤੀ ਤੋਂ ਉੱਤੇ ਹੁਣ ਅਸੀਂ ਬਸ ਸੁਣ ਲਿਆ ਹੁਣ।
ਸੁਣ ਤਾਂ ਲੈ ਪਹਿਲਾਂ। ਤੂੰ ਉਸ ਗੱਲ ਚ ਨਾ ਕਿ ਤੇਰੀ ਮਰਜ਼ੀ ਹੈ।
ਮੈਂ ਕਿਹਾ ਯਾਰ ਲੈ ਜਾਂਗੇ ਮੁੜ ਕੇ ਬਸ ਠੀਕ ਆ, ਚਾਹੇ ਖਰਾਬ ਕਰ ਗਿਆ ਮਿੱਠੂ, ਚਾਹੇ ਕੁਛ ਕਰ ਗਿਆ।
ਉਹ ਤੋਂ ਹੋ ਗਿਆ ਸੌਦਾ ਖਰਾਬ। ਆ ਲੈ ਫੜ ਮੈਂ ਤੋਂ ਲੈ, ਮੈਂ ਠੀਕ ਕਰ ਦਿੰਦਾ।
ਨਹੀਂ ਨਹੀਂ ਇਹ
ਮੇਰੇ ਨਾਲ ਗਾਹਕ ਹੋਰ ਆ, ਉਹਦੇ ਨਾਲ ਹੋਰ ਆ। ਤੈਨੂੰ ਇਹ ਵੀ ਦੱਸ ਦਿੰਦਾ।
ਬਾ ਕੋਈ ਗੱਲ ਨਹੀਂ, ਫਿਰ ਇਹ ਤੋਂ ਥੱਲੇ ਨਹੀਂ ਹੁਣ ਅਸੀਂ ਦੇਣਾ ਸੀ।
ਤੇਤੀ ਹਜ਼ਾਰ ਨੂੰ ਰੁਪਈਏ ਗਿਣਨਾ ਤਾਂ ਇੱਧਰ ਆ। ਆ ਲੈ ਫੜ।
ਨਹੀਂ ਮੈਂ ਕਿਹਾ ਅਸੀਂ ਇਹ ਹੁਣ ਚਾਲੀ ਤੋਂ ਘੱਟ ਦੇਣਾ ਨਹੀਂ, ਜਿਹੜਾ ਮਰਜ਼ੀ ਆਜੂ ਬਸ ਕਿਹੜਾ ਦੇ ਕੇ ਜਿੱਥੋਂ ਦੀ ਮਰਜ਼ੀ ਆ।
ਫੜ ਸਹੀ। ਚੱਲ ਫੇਰ ਰਹਿਣ ਦੇ, ਇਹ ਨਹੀਂ ਵਿਕਦਾ ਹੁਣ।
ਕਦੋਂ ਲੱਗ ਗਿਆ? ਨਹੀਂ ਉਰੇ ਆ ਗਿਆ ਨਹੀਂ। ਹੁਣ ਤੂੰ ਨਾ ਰੱਖ ਦੇ ਜਿੱਤਾ। ਉਰੇ ਆਇਆ ਆਇਆ, ਫੜ ਦੇ ਹੋ,
ਹਾਂ ਆ ਤਾਂ ਦੇ ਕੀ
ਆ ਜਾ, ਕੋਈ ਨਹੀਂ।
ਫੜ।
ਹਾਂ ਹਾਂ ਪੈਂਤੀ ਲਈ
ਅੱਛਾ ਹੀ ਫੜ, ਹੋ ਗਿਆ, ਉੱਨੀ ਵੀ ਹੋ ਗਿਆ। ਹਾਂ,
ਹਾਂ, ਫੜਾ ਯਾਰ ਰਸਾ। ਚਾਚਾ ਥਾਪੀ ਹੁਣ ਤਾਂ ਮਾਰ।
ਲਾ ਵੀ ਚਾਚਾ ਹੁਣ
ਆਏ ਹਾਏ,
ਇਹਨੂੰ ਪਤਾ ਸੀ ਬਗਾਨਾ ਤੇ ਜਾਂਦਾ ਖਿੱਚ ਕੇ ਮੰਡੀ ਦੇ ਬੜੇ ਚੋਂ।
ਆਇਆ
ਲਓ ਵੀ ਮਿੱਤਰੋ, ਪੈਂਤੀ ਹਜ਼ਾਰ ਦਾ ਹੋ ਗਿਆ ਸੌਦਾ, ਚਾਲੀ ਰੇਟ।
ਹਾਂ, ਲੈਣਾ ਨਹੀਂ।
ਆ ਦੇਖ ਲਓ।
ਤੇ ਫਿਰ ਪੈਂਤੀ ਮੈਨੂੰ ਕਹਿ ਦਿੰਦਾ ਤੂੰ,
ਓਏ ਉਹ ਪਿੱਛੇ ਨੂੰ ਨਾ ਲੈ ਬੰਨ।
ਲੈ ਵੀ
ਚਾਹੇ ਦਲਾਲੀ ਇਹ ਲੈਂਦਾ, ਮੈਨੂੰ ਉਹ ਚੱਕਰ ਨਹੀਂ ਸੀ।
ਬੰਨ ਦੇ, ਬੰਨ
ਮੰਨਦੇ ਸੀ, ਐਸੇ ਮੰਨਦੀਏ।
ਉਹ ਦੇ ਦੋ, ਚਿੱਟਾ ਦਾ ਹੋਇਆ ਪਿਆ।
ਗੱਲ 'ਚ ਫਰਕ ਪੈਂਦਾ।
ਦੇ ਨੂੰ ਪੈਸੇ ਦੇ ਯਾਰ।
ਪੈਸੇ ਬਣਾ ਬਣਾ ਰਾਜੂ ਦਾ ਕਮਲ ਹੋ ਜੇ ਬਾਈ ਨਾ, ਹੁਣ ਲੈ ਲਿਆ।
ਪੈਸੇ ਬਈ ਉਧਰ ਜਾ, ਉਧਰ ਜਾ, ਉਧਰ ਬਈ, ਉੱਥੇ ਗਿਣ ਲਓ ਪੈਸੇ।
ਗੱਲ ਨਹੀਂ ਸਮਝਦਾ।
ਉਹ ਪੰਜ ਸੌ
ਪੈਸੇ ਪਹਿਲਾਂ
ਚਾਚਾ ਤਾਂ ਐਂ ਕਹਿੰਦਾ ਵੀ
ਫਿਰ ਜੇ ਤੂੰ ਪੈਂਤੀ ਕਹਿਣਾ, ਫਿਰ ਤੂੰ ਮੈਨੂੰ ਹੀ ਕਹਿੰਦਾ।
ਮਲੇਰਕੋਟਲੇ ਮੈंने ਮੈंने ਤਾਂ ਹੀ ਇਹਨੂੰ ਭੇਜਿਆ ਚਾਚਾ, ਇਮਾਨਦਾਰੀ ਇਹ ਇਹਦੀ ਜ਼ਬਾਨ ਹੋ ਗਈ ਸੀ,
ਨਹੀਂ ਦਿੰਦਾ ਉਹ, ਦਿੰਦਾ ਦਿੰਦਾ ਕਿਉਂ ਨਹੀਂ?
ਉਹ ਮੇਰੀ ਜਮਾ, ਉਹ ਜਮਾ ਤੇ ਖੜੇ ਖਾਣਾ ਉਹ ਜਮਾ
ਇਹਦੀ ਜ਼ਬਾਨ ਹੋ ਗਈ, ਇਹ ਜ਼ਬਾਨ ਤੇ ਬੁਲਾਇਆ
ਕੇ ਲਈ ਆ ਉਹਨੇ ਊਂ
ਉਹ ਉਹ ਕਹਿੰਦੀ ਪਤਾ ਭਾਈ ਦਾ ਨਾ
ਜ਼ਬਾਨ ਕਰਕੇ ਮੈंने ਤਾਂ ਹੀ ਇਹਨੂੰ ਭੇਜਿਆ। ਮੈंने ਸਾਰਾ ਕੁਝ ਸੋਚਿਆ ਹਰ ਚੀਜ਼।
ਮੈਂ ਪਹਿਲਾਂ ਬੁੱਝੀ ਖੜਾ ਸੀ, ਨਹੀਂ ਬੁੱਝ, ਮੈਨੂੰ ਪਤਾ।
ਉਹਦੀ ਜ਼ਬਾਨ ਹੋ ਗਈ ਸੀ, ਮੈਂ ਜ਼ਬਾਨ ਦੇ ਵਿੱਚ ਜ਼ਬਾਨ ਦਾ ਝੂਠਾ ਲਾ ਮੈਂ ਚਾਚੇ ਨੂੰ ਤਾਂ।
ਹਾਂ, ਮੈਂ ਬੁੱਝਿਆ ਖੜਾ ਸੀ, ਆਪਾਂ ਨੂੰ ਨਹੀਂ ਦਿੰਦਾ ਸੀ ਬੱਕਰਾ ਤੈਨੂੰ ਉਹ।
ਉਹ ਚੱਲ ਕੋਈ ਨਾ ਯਾਰ,
ਫੜ ਕੇ ਮੈਂ ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਸੌਦਾ ਹੋਣਾ ਚਾਹੀਦਾ।
ਕੁਛ ਨਹੀਂ ਹੁੰਦਾ। ਅਸੀਂ ਤਾਂ ਅਸੀਂ ਪਤਾ ਕੀ ਸੋਚਿਆ, ਨਹੀਂ ਬਚੂਗਾ ਸੌਦੇ ਚੋਂ।
ਹੋ ਦੇ,
ਆ ਚਾਚੇ, ਇਹ ਚਾਚੇ ਦੀ ਜ਼ਬਾਨ ਕਢਾਈ ਆ ਬਸ।
ਹਾਂ, ਇਹ
ਇਹਦਾ ਜਵਾਨ ਤੇ ਕੁੱਤੇ ਖਾਣ।
ਆਪਾਂ ਵੀ ਇਹਦੀ ਬਾਈ ਦੀ ਜਵਾਨ ਆ ਵੀ ਸ਼ਾਬਾਸ਼ ਸਾਹਿਬ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚੱਲ ਕੋਈ ਨੀ।
ਆ ਆ ਚਾਰ ਚਾਰ ਚਾਰ
ਆਉਣਾ ਵੀਰੇ, ਆਉਣਾ। ਗੂਗਲ ਪੇ ਕਰਾਉਂਗੇ?
ਨਹੀਂ ਗੂਗਲ ਪੇ ਹਜ਼ਾਰ ਰੁਪਏ
ਨਹੀਂ ਯਾਰ,
ਦੇ ਨੂੰ ਓਏ।
ਤੋੜ
ਉਹ ਦਸ ਹਜ਼ਾਰ ਹੈ। ਉਹ ਤੂੰ ਕੱਟ
ਹਜ਼ਾਰ ਰੁਪਏ ਤੋਂ
ਲੈ ਬਾਬਾ,
ਉਹ ਕਰਾ ਪੈਸੇ ਤਾਂ ਦੇ ਦੇ ਭੈਣ ਦੇ ਸਾਰੇ ਪੈਂਤੀ ਹਜ਼ਾਰ ਛੋੜ ਕਰਾ ਲਓ। ਗੂਗਲ ਪੇ ਕਰੋ, ਗੂਗਲ ਪੇ ਸਾਰੇ ਗੂਗਲ ਪੇ ਕਰਾ ਲਓ ਯਾਰ। ਗੂਗਲ ਪੇ ਬਾਬੇ ਦੇ ਕਰਾ ਦੇ।
ਜਿਹੜਾ ਗੂਗਲ ਪੇ ਵਾਲਾ ਸਾਡੇ ਕੋਲ ਕੋਈ
ਉਹ ਬਾ ਮਾਰੂਗਾ ਦੇਊਗਾ ਪੈਸੇ, ਗਾਹਾਂ ਹੋ ਚੱਲੀ ਕੰਮ।
ਗੂਗਲ ਪੇ ਕਰ ਦਾਣੇ ਆ, ਪੁੱਛ ਲੈ, ਗੂਗਲ ਪੇ ਕਰ ਦਾਣੇ ਆ, ਪੁੱਛ ਲਓ।
ਅੱਧੇ ਦੇ ਦੋ।
ਮੈਂ ਤਾਂ ਸਾਰੇ ਸਾਰੇ ਹੀ ਕਰਾ ਲਾ ਯਾਰ ਗੂਗਲ ਪੇ ਮੇਰੇ ਕੋਲ ਤਾਂ।
ਨਹੀਂ ਹੈ ਨਹੀਂ ਆਪਣੇ।
ਹੈ ਨਹੀਂ, ਸਾਡੇ ਕੋਲ ਕੋਈ ਗੂਗਲ ਪੇ ਵਾਲਾ ਹੀ ਨਹੀਂ ਹੈ।
ਹਾਂ
ਅਸੀਂ ਰੱਖਦੇ ਨੇ ਗੂਗਲ ਪੇ। ਚੱਲ ਤੇਰਾ ਕਿਹਦਾ
ਹਾਂ,
ਹਾਂ,
ਉਹਦਾ ਨਾਮ ਹੈ
ਇਹ ਮੁੰਡੇ ਦਾ ਫੜੀ ਬੈਟ
ਕੀ ਕੀ ਵੱਜ ਗਿਆ?
ਕੁਛ ਨਹੀਂ ਗਵਾਚਾ।
ਆਹ ਮੈਂ ਕਹਾ
ਨਹੀਂ ਨਹੀਂ, ਬੰਦਾ ਮੈਂ ਅੰਦਰ ਬੰਦਾ ਉੱਥੇ।
ਮੈਨੂੰ ਦੇ ਦਾ ਕੁਛ ਨਹੀਂ ਪਾਇਆ ਹਜੇ ਆ ਪੱਤੇ ਹੋਣੀ
ਉਹ ਅਸੀਂ ਕਰਾ ਲਓ ਯਾਰ ਗੂਗਲ ਪੇ ਸਾਰੇ ਕਰਾ ਲਓ, ਪਹਿਲੇ ਹੁਣ ਸੌਦੇ ਲੈਣੇ ਨੇ,
ਇਹ ਪਾਓ ਨਹੀਂ ਇਹਨੂੰ
ਹੈ ਨਹੀਂ ਸਾਡੇ ਕੋਲ ਗੂਗਲ ਪੇ ਵਾਲਾ ਕੋਈ ਨਹੀਂ ਚੱਲਦਾਗਾ।
ਕਿਸੇ ਹੋਰ ਦੇ ਕਰਾਓ। ਉਹ ਬਾਬੇ ਨੂੰ ਕਹਿੰਦੇ, ਬਾਬੇ ਨੂੰ ਕੁੱਕੜਾ ਦੂਗਾ ਇੱਕ।
ਯਾਰ ਤੁਸੀਂ ਜਿੰਨੇ ਬੰਦਾ ਤੁਹਾਡਾ ਹਿਸਾਬ ਨਹੀਂ ਮਾਰ ਯਾਰ।
ਅਸੀਂ ਹੈਗੇ ਚੱਲਦੇ, ਅਸੀਂ ਗੂਗਲ ਪੇ ਕਰਦੇ ਹੀ ਨਹੀਂ, ਨਾ ਕਰਦੇ ਨਾ ਅਸੀਂ ਕਹਿੰਦੇ ਅਸੀਂ ਤਾਂ ਉਹ ਨਹੀਂ ਬਾਈ ਹੱਥ ਆਹੋ ਚਲਾਉਣਾ ਨਹੀਂ ਆਉਂਦਾ ਕਈ ਹੁੰਦਾ
ਮੈਂ ਵੀ ਗਾਣੇ ਰੱਖੀ ਹੋਵੇ ਉਹ
ਖਾਤਾ ਨੰਬਰ ਦੇ ਦੋ, ਖਾਤਾ ਨੰਬਰ ਦੇ ਦੋ ਭਾਈ।
ਹੈ। ਪਛਾਣੂ ਹੀ ਮੜੇ ਆਪੇ ਤੁਹਾਡੇ ਖਾਤੇ 'ਚ ਪਾ ਦੋ, ਐ ਕਰ ਲੋ।
ਮੋਦੀ ਨੇ ਤਾਂ ਭੈਣ ਚੋਦ ਨੇ ਇੱਕ ਰੁਪਿਆ ਵੀ ਕਹਿੰਦਾ ਚਾਹ ਦਾ ਕੱਪ ਇਹਦੇ ਪੀਣਾ, ਤੁਸੀਂ ਇਕੱਠੇ ਰੱਖ ਕੇ ਕਰਦੇ।
ਹਾਂ
ਪਤਾ ਕੀ ਗੱਲ ਆ, ਉਹ ਨਹੀਂ ਗੱਲ, ਪੈਸੇ ਪਤਾ ਕੀ ਗੱਲ ਹੈ, ਚੋਣ ਜਾਬਤੇ ਕਰਕੇ ਅਸੀਂ ਚੋਣ
ਆ ਲੈ ਲਓ ਆਦਾ ਸਾਈ ਵਾਲਾ।
ਕੋਈ ਵੀ ਰੱਖ ਯਾਰ, ਰੱਖ ਯਾਰ, ਇਹ ਵਿੱਚ ਹੀ ਪਾ ਲੈ।
ਚੋਣ ਜਾਬਤੇ ਕਰਕੇ ਪੈਸੇ ਚੱਕ ਕੇ ਤੁਰਨ ਦਾ ਟਾਈਮ ਨਹੀਂ। ਪੰਜਾਹ ਹਜ਼ਾਰ ਤੋਂ ਵੱਧ ਪੁੱਛਦੇ ਰਹੇ, ਹੋਰ ਕੋਈ ਨਹੀਂ।
ਆਹ ਖਾਈਆ ਵਿੱਚ ਪਾ, ਖਾਈਆ ਵਿੱਚ ਪਾ ਲੈ। ਇਹਨਾਂ ਨੇ ਨਿਕਲਾ ਕਰਿਆ।
ਜਿੰਨੇ ਹੈਗੇ ਗਣਾ ਦੇ ਯਾਰ, ਦੇ ਦਿੰਦੇ ਆ, ਕੋਈ ਨਹੀਂ।
ਅਜੀਬ ਨਾ ਮੇਰੀ ਗੱਡੀ ਆਈ ਹੈ, ਬੱਕਰੀ ਲੈਣੀ ਆ, ਜਦ ਰੱਖ ਜਾਗਾ।
ਕਾਲਾ ਫੜ ਇੱਕੀ ਹਜ਼ਾਰ।
ਗਾਂ ਲਾ ਬਾਈ, ਖਰੇ ਕਰ ਲਾ ਬਾਈ, ਖਰੇ ਕਰ।
ਚਾਲੀ ਚੁਤਾਲੀ ਇੱਕੀ ਹਜ਼ਾਰ ਰੁਪਇਆ ਆ ਸਰਤਾਲੀ ਬਣਾਉਂਗੀ ਤਾਂ
ਉਦੋਂ ਕਢਾ ਕੇ ਲਿਆ ਕੇ ਦਿੰਦਾ ਬੁੱਲਾ ਪਰੋਂ।
ਬਸ ਤੈਨੂੰ ਤਾਂ ਹੀ ਅੱਧੀ ਰਕਮ ਦੇ ਦਿੱਤੀ ਬਸ।
ਤੇ ਸਾਹਮਣੇ ਵਾਨੂੰ ਅੱਕਰ ਨੂੰ
ਸ਼ਾਮੀ ਬੰਨਦੇ, ਸ਼ਾਮੀ ਬੰਨਦੇ।
ਮਲੇਰਕੋਟਲੇ ਆਏ
ਰੁਪਈਏ ਆਏ ਨੇ ਭਾਈ, ਸ਼ਾਮੀ ਬੰਨਾਂਗੇ। ਹਾਂ ਵੀ।
ਤੇ ਤੇ ਸਾਹਮਣੇ ਕਰ।
ਪੈਸਾ ਗਣਾ ਦਈਏ ਤਾਂ ਨਹੀਂ ਹੱਥ ਪਾਇਆ ਰੱਸੇ ਨੂੰ ਪਹਿਲਾਂ।
ਆਪਣੇ
ਇੱਕੀ ਆ।
ਤੂੰ ਗਣ ਦੁਬਾਰੇ।
ਹਾਂਜੀ, ਕਹਿ ਲਿਆ ਮੈਂ ਮੈਂ ਤਾਂ ਹੀ ਪੁੱਛਦਾ ਵੀ ਬਾਕੀ ਦਿਨੇ ਲਿਆ ਕੇ ਕਢਾ ਕੇ।
ਚਲੋ ਇੱਕੀ ਹਜ਼ਾਰ ਰੁਪਇਆ ਆ ਗਿਆ, ਬੱਕਰਾ ਇੱਥੇ ਹੀ ਬੈਠਾ ਖੜਾ ਹੈ।
ਹਾਂ ਹਾਂ, ਬੱਕਰਾ ਆਪਦੇ ਕੋਲੇ ਬੰਨਣਾ ਚਾਹੇ ਯਾਰ, ਕੋਈ ਚੱਕਰ ਨਹੀਂ।
ਨਹੀਂ ਨਹੀਂ, ਕੋਈ ਨਹੀਂ, ਉਹ ਨਹੀਂ ਹੈ।
ਹਾਂ।
ਕੋਈ ਚੱਕਰ।